ਮੈਂ ਪਲੱਸ 2 ਕੀਤੀ ਹੋਈ ਹੈ ਜੀ। ਅੱਗੇ ਵੀ ਸਟੱਡੀ ਕਰ ਰਹੀ ਹਾਂ, ਜੀਐਨਐਮ ਕਰ ਰਹੀ ਹੈਗੀ ਨਾਲ ਨਾਲ।
ਅੱਛਾ।
ਤੇ ਹਸਪੀਟਲ 'ਚ ਵੀ ਜੌਬ ਕਰਦੀ ਹੈਗੀ ਪ੍ਰਾਈਵੇਟ ਹੀ। ਹਾਂਜੀ। ਹਾਂ, ਦਿਹਾੜੀਆਂ ਕਰ ਕਰਕੇ ਇਹਨਾਂ ਨੇ ਸਾਨੂੰ ਹੁਣ ਤਾਈਂ ਪੜ੍ਹਾਇਆ ਹੈਗਾ ਗਾ ਜੀ। ਤੇ ਹੁਣ ਵੀ ਅਸੀਂ ਮਜ਼ਦੂਰੀ ਕਰਦੇ ਹੈਗੇ ਆਂਗੇ ਸਾਰਾ ਪਰਿਵਾਰ ਇਕੱਠੇ ਹੀ। ਤੇ ਪਰ ਇੰਨਾ ਵੀ ਨਹੀਂ ਫਾਇਦਾ ਹੁੰਦਾ ਹੈਗਾ ਗਾ ਵੀ ਸਾਡਾ ਘਰ ਦਾ ਖਰਚਾ ਹੀ ਬੜੀ ਮੁਸ਼ਕਲ ਨਾਲ ਹੀ ਹੁੰਦਾ ਹੈਗਾ ਗਾ, ਦਿਹਾੜੀ ਨਾਲ ਹੀ। ਆਲੂਆਂ ਦਾ 10 ਰੁਪਏ ਗੱਟਾ ਮਿਲਦਾ ਹੈਗਾ ਜੀ।
ਕਿੰਨੇ ਗੱਟੇ ਭਰ ਦਿੰਦੇ ਹੋ ਇੱਕ ਦਿਨ ਦੇ ਵਿੱਚ?
ਭਰ ਦਿੰਦੇ ਆ ਬਸ, ਕਈ ਵਾਰੀ 20 ਹੋ ਜਾਂਦੇ, 15 ਹੋ ਜਾਂਦੇ, ਬਸ ਐਵੇਂ ਹੀ ਹੋ ਜਾਂਦੇ ਜੀ।
ਮਤਲਬ 150, 200 ਰੁਪਏ ਦਿਹਾੜੀ ਪੈਂਦੀ ਹੈ?
ਹਾਂਜੀ।
ਗੁਜ਼ਾਰਾ ਹੋ ਜਾਂਦਾ ਉਹਦੇ ਨਾਲ?
ਨਹੀਂ ਹੋ ਜਾਂਦਾ, ਬਸ ਮੁਸ਼ਕਿਲ ਨਾਲ ਕਰਨਾ ਪੈਂਦਾ ਜੀ। ਹਾਂਜੀ। ਜਿਨ੍ਹਾਂ ਨੇ ਜਿੱਦਾਂ ਦੀ ਸਟੱਡੀ ਕੀਤੀ ਹੈ, ਜੇ ਪਲੱਸ 2 ਵਾਲੇ ਆ ਉਹਨਾਂ ਨੂੰ ਵੀ ਨੌਕਰੀ ਮਿਲਣੀ ਚਾਹੀਦੀ ਆ, ਜੇ ਕਿਸੇ ਦੀ ਜ਼ਿਆਦਾ ਸਟੱਡੀ ਕੀਤੀ ਹੈ ਤਾਂ ਉਹਨਾਂ ਨੂੰ ਵੀ ਉਹਦੀ ਯੋਗਤਾ ਅਨੁਸਾਰ ਮਿਲਣੀ ਚਾਹੀਦੀ ਹੈ ਜੋਬ। ਹਾਂਜੀ। ਉਦੋਂ ਇੱਦਾਂ ਹੀ ਹੁੰਦਾ ਹੈਗਾ ਗਾ, ਸਰਕਾਰ ਬਾਰੇ ਸੋਚਦੇ ਹੈਗੇ ਆ ਕਿ ਵੀ ਉਹਨਾਂ ਨੂੰ ਕੁਝ ਚਾਹੀਦਾ ਹੈਗਾ ਗਾ ਕਰਨਾ ਸਾਡੇ ਵਰਗੇ ਵਾਸਤੇ ਵੀ। ਛੋਟੇ ਮੋਟੇ ਜਿਨ੍ਹਾਂ ਨੇ ਪਲੱਸ 2 10th ਹੁੰਦੀ ਹੈਗੀ, ਉਹਨਾਂ ਨੂੰ ਵੀ ਛੋਟੀ ਮੋਟੀ ਨੌਕਰੀ ਮਿਲਣੀ ਚਾਹੀਦੀ ਹੈਗੀ। ਜੋ ਫੈਮਿਲੀ ਹੁੰਦੀ ਹੈ, ਗਰੀਬ ਰੁਤਬੇ ਵਾਲੇ ਹੁੰਦੇ ਹੈਗੇ, ਜੋ ਉਹਨਾਂ ਦਾ ਥੋੜ੍ਹਾ ਬਹੁਤਾ ਗੁਜ਼ਾਰਾ ਹੋ ਸਕੇ, ਥੋੜ੍ਹਾ ਆਸਾਨੀ ਨਾਲ ਆਪਦੀ ਜ਼ਿੰਦਗੀ ਜਿਉ ਸਕਣ।
2024 ਦੇ ਇਲੈਕਸ਼ਨ ਆ ਰਹੇ ਆ, ਉਹਨਾਂ ਨੇ ਆਪਣੇ ਇਲਾਕੇ ਤੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ ਆ ਜਿਹੜਾ ਉਹ ਲੋਕ ਸਭਾ ਉਮੀਦਵਾਰ ਐਲਾਨਤਾ। ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਆ ਜਿਹੜਾ ਲਗਾਤਾਰ ਇਲੈਕਸ਼ਨਾਂ ਦੇ ਨੇੜੇ ਜਾਂ ਸਟੰਟ ਖੇਡੇ ਜਾ ਰਹੇ ਆ ਜਾਂ ਜਿਹੜੇ ਕਲਾਕਾਰ ਲੈ ਕੇ ਆ ਰਹੇ ਆ, ਇਹਨਾਂ ਨੂੰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਪਾਉਂਗੇ?
ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਇਹਨਾਂ ਨੂੰ ਦੁਬਾਰਾ ਵੋਟਾਂ ਪਾਊਗਾ। ਜਿੰਨਾ ਟਾਈਮ ਇਹ ਕਿਸੇ ਲਈ ਕਰਦੇ ਨਹੀਂ ਹੈਗੇ ਕਿ ਨੌਕਰੀਆਂ ਵਗੈਰਾ ਨਹੀਂ ਦਿੰਦੇ, ਉਹਨਾਂ ਟਾਈਮ ਨਹੀਂ ਕੋਈ ਵੀ ਇੱਦਾਂ ਕਰ ਸਕਦੇ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋਏ ਹੋ Maur Television ਦੇ ਨਾਲ ਤੇ ਮੈਂ ਸੁਖਪ੍ਰੀਤ ਮੌੜ। ਦੋਸਤੋ, ਅੱਜ ਇੰਟਰਵਿਊ ਕਰ ਰਹੇ ਸੀਗੇ, ਇੱਕ ਕਿਸਾਨ ਬਾਈ ਦੇ ਨਾਲ ਗੱਲਬਾਤ ਕਰ ਰਹੇ ਸੀ, ਤਾਂ ਇੱਕ ਪੱਖ ਅਸੀਂ ਮਜ਼ਦੂਰਾਂ ਦਾ ਵੀ ਜਾਣਨ ਦੀ ਕੋਸ਼ਿਸ਼ ਕੀਤੀ, ਬਾਈ ਜੀ ਹੁਣਾਂ ਨਾਲ ਗੱਲਬਾਤ ਕੀਤੀ, ਤਾਂ ਇੱਥੇ ਸਾਨੂੰ ਪਤਾ ਲੱਗਿਆ ਕਿ ਇੱਕ ਭੈਣ ਆ, ਉਹਨਾਂ ਨੇ ਪਲੱਸ 2 ਕੀਤੀ ਹੋਈ ਆ ਔਰ ਉਹ ਵੀ ਆਪਣੇ ਮਾਂ-ਬਾਪ ਦੇ ਨਾਲ ਆ ਜਿਹੜਾ ਉਹ ਖੇਤਾਂ ਦੇ ਵਿੱਚ ਮਜ਼ਦੂਰੀ ਕਰਦੇ ਆ। ਪਰ ਦੂਜੇ ਪਾਸੇ ਸਾਡੀ ਸੱਤਾ ਦੇ ਵਿੱਚ ਜੋ ਭਗਵੰਤ ਮਾਨ ਦੀ ਸਰਕਾਰ ਆ, ਉਹ ਲਗਾਤਾਰ ਇਹ ਰੌਲਾ ਪਾਉਂਦੀ ਆ ਕਿ ਅਸੀਂ ਤਾਂ ਜੀ ਨੌਕਰੀਆਂ ਦੇ ਢੇਰ ਲਾ ਤੇ, ਕਿਤੇ 27,000 ਨੌਕਰੀ ਦੇਤੀ, ਕਿਤੇ 36,000 ਮੁਲਾਜ਼ਮ ਪੱਕਾ ਕਰਤਾ, ਕਿਤੇ ਇੰਨੀ ਨੌਕਰੀ ਦੇਤੀ। ਵੇਖੋ ਜੀ, ਸਾਡੀ ਸਰਕਾਰ ਆ ਗਈ ਤੇ ਲੋਕਾਂ ਦੀ ਜ਼ਿੰਦਗੀ 'ਚ ਬਦਲਾਅ ਆ ਗਿਆ। ਤਾਂ ਕਿਤੇ ਨਾ ਕਿਤੇ ਜ਼ੀਰੋ ਗਰਾਊਂਡ ਦੀ ਰਿਪੋਰਟ ਹੈ ਜਿਹੜੀ ਉਹ ਤੁਹਾਡੇ ਨਾਲ ਅਸੀਂ ਸਾਂਝੀ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਜ਼ੀਰੋ ਤੇ ਇਹ ਲੋਕਾਂ ਦੇ ਕੀ ਹਾਲਾਤ ਆ, ਕਿੰਨੀ ਨੌਜਵਾਨੀ ਆ ਜਿਹੜੀ ਉਹ ਬੇਰੁਜ਼ਗਾਰ ਆ ਔਰ ਪੜ੍ਹੀ ਲਿਖੀ ਨੌਜਵਾਨੀ ਆ, ਉਹਨਾਂ ਦੀ ਬਾਰੇ ਥੋੜ੍ਹੀ ਬਹੁਤੀ ਝਾਤ ਮਾਰਨੀ ਚਾਹੀਦੀ ਹੈ ਸਰਕਾਰ ਨੂੰ, ਕਿਉਂਕਿ ਹਵਾ ਦੇ ਵਿੱਚ ਜਿਹੜੀਆਂ ਡਾਂਗਾਂ ਨਹੀਂ ਮਾਰਨੀਆਂ ਚਾਹੀਦੀਆਂ। ਕਦੇ ਨਾ ਕਦੇ ਪਿੰਡਾਂ ਦੇ ਵਿੱਚ ਜੋ ਨੌਜਵਾਨ ਬੈਠੇ ਆ, ਚਾਹੇ ਉਹ ਪਲੱਸ 2 ਕੀਤੀ ਆ, ਚਾਹੇ ਉਹਨੇ 8ਵੀਂ ਕੀਤੀ ਆ, ਚਾਹੇ ਬੀਏ ਕੀਤੀ ਆ, ਪਰ ਉਹਨੂੰ ਉਹਦੀ ਯੋਗਤਾ ਦੇ ਅਨੁਸਾਰ ਆ ਜਿਹੜਾ ਉਹ ਰੁਜ਼ਗਾਰ ਜ਼ਰੂਰ ਮਿਲਣਾ ਚਾਹੀਦਾ। ਤਾਂ ਸਾਡੇ ਨਾਲ ਭੈਣ ਮੌਜੂਦ ਆ, ਉਹਨਾਂ ਨਾਲ ਗੱਲਬਾਤ ਕਰਾਂਗੇ। ਸਵਾਗਤ ਆ ਭੈਣ ਜੀ।
ਸਤਿ ਸ਼੍ਰੀ ਅਕਾਲ।
ਨਾ ਕੀ ਨਾਮ ਹੈ ਭੈਣੇ?
ਸੁਖਪ੍ਰੀਤ ਕੌਰ ਜੀ।
ਇਹ ਕਿਹੜਾ ਪਿੰਡ ਹੈ ਭੈਣੇ?
ਕਾਸਮ ਪੱਟੀ ਜੀ।
ਕਸਮ ਪੱਟੀ ਤੋਂ।
ਹਾਂਜੀ।
ਅੱਛਾ ਭੈਣ, ਕਿੰਨੀਆਂ ਪੜ੍ਹੇ ਹੋ?
ਮੈਂ ਪਲੱਸ 2 ਕੀਤੀ ਹੋਈ ਹੈ ਜੀ। ਅੱਗੇ ਵੀ ਸਟੱਡੀ ਕਰ ਰਹੀ ਹਾਂ, ਜੀਐਨਐਮ ਕਰ ਰਹੀ ਹੈਗੀ ਨਾਲ ਨਾਲ। ਤੇ ਹਸਪੀਟਲ 'ਚ ਵੀ ਜੌਬ ਕਰਦੀ ਹੈਗੀ ਪ੍ਰਾਈਵੇਟ ਹੀ। ਹਾਂਜੀ।
ਅੱਛਾ ਭੈਣੇ, ਪਰਿਵਾਰ ਦੇ ਵਿੱਚ ਕੌਣ ਕੌਣ ਆ?
ਪਰਿਵਾਰ 'ਚ ਜੀ ਅਸੀਂ ਮੰਮੀ ਪਾਪਾ ਹੈਗੇ ਆ, ਬ੍ਰਦਰ ਸਿਸਟਰ ਆ, ਮੈਂ ਹੈਗੀ। ਹਾਂਜੀ।
ਭੈਣੇ, ਜਦੋਂ ਤੁਸੀਂ ਪੜ੍ਹਾਈ ਸ਼ੁਰੂ ਕੀਤੀ ਆ, ਮਾਤਾ ਪਿਤਾ ਹੁਣੀ ਮਜ਼ਦੂਰੀ ਕਰਦੇ ਸੀਗੇ?
ਹਾਂਜੀ।
ਤੇ ਉਦੋਂ ਕਿੰਨੀਆਂ ਕੁ ਦਿੱਕਤਾਂ ਆਈਆਂ?
ਉਦੋਂ ਵੀ ਕਾਫੀ ਦਿੱਕਤਾਂ ਆਈਆਂ ਸੀਗੀਆਂ, ਦਿਹਾੜੀਆਂ ਕਰ ਕਰਕੇ ਇਹਨਾਂ ਨੇ ਸਾਨੂੰ ਹੁਣ ਤਾਈਂ ਪੜ੍ਹਾਇਆ ਹੈਗਾ ਗਾ ਜੀ। ਅਤੇ ਹੁਣ ਵੀ ਅਸੀਂ ਮਜ਼ਦੂਰੀ ਕਰਦੇ ਹੈਗੇ ਆਂਗੇ, ਸਾਰਾ ਪਰਿਵਾਰ ਇਕੱਠੇ ਹੀ। ਅਤੇ ਪਰ ਇੰਨਾ ਵੀ ਨਹੀਂ ਫਾਇਦਾ ਹੁੰਦਾ ਹੈਗਾ ਗਾ ਵੀ ਸਾਡਾ ਘਰ ਦਾ ਖਰਚਾ ਹੀ ਬੜੀ ਮੁਸ਼ਕਿਲ ਨਾਲ ਹੀ ਹੁੰਦਾ ਹੈਗਾ ਗਾ, ਦਿਹਾੜੀ ਨਾਲ ਹੀ। ਹਾਂਜੀ।
ਅੱਛਾ ਭੈਣੇ, ਤੁਸੀਂ ਕਿਹਾ ਵੀ ਨਾਲ ਹੀ ਪਰਿਵਾਰ ਦੀ ਮਜ਼ਦੂਰੀ ਕਰਦੇ ਹੋ।
ਹਾਂਜੀ।
ਆਲੂਆਂ ਦਾ ਕਿੰਨਾ ਰੇਟ ਮਿਲਦਾ?
ਆਲੂਆਂ ਦਾ 10 ਰੁਪਏ ਗੱਟਾ ਮਿਲਦਾ ਹੈਗਾ ਜੀ।
ਕਿੰਨੇ ਗੱਟੇ ਭਰ ਦਿੰਦੇ ਹੋ ਇੱਕ ਦਿਨ ਦੇ ਵਿੱਚ?
ਭਰ ਦਿੰਦੇ ਹਾਂ ਬਸ, ਕਈ ਵਾਰੀ 20 ਹੋ ਜਾਂਦੇ, 15 ਹੋ ਜਾਂਦੇ, ਬਸ ਐਵੇਂ ਹੀ ਹੋ ਜਾਂਦੇ ਜੀ।
ਮਤਲਬ 150 200 ਰੁਪਏ ਦਿਹਾੜੀ ਪੈਂਦੀ ਹੈ?
ਹਾਂਜੀ।
ਗੁਜ਼ਾਰਾ ਹੋ ਜਾਂਦਾ ਉਹਦੇ ਨਾਲ?
ਨਹੀਂ ਹੋ ਜਾਂਦਾ, ਬਸ ਮੁਸ਼ਕਿਲ ਨਾਲ ਕਰਨਾ ਪੈਂਦਾ ਜੀ। ਹਾਂਜੀ।
ਅੱਛਾ ਭੈਣੇ, ਇਹ ਗੱਲ ਦੱਸਿਓ ਵੀ ਭਗਵੰਤ ਮਾਨ ਸਰਕਾਰ ਲਗਾਤਾਰ ਇਹ ਕਹਿ ਰਹੀ ਹੈ ਕਿ ਅਸੀਂ ਪੰਜਾਬ ਦੇ ਪਿੰਡਾਂ ਦੇ ਵਿੱਚ ਨੌਕਰੀਆਂ ਦੇ ਰਹੇ ਹਾਂ, ਬਹੁਤ ਸਾਰੇ ਨੌਜਵਾਨਾਂ ਨੂੰ ਨੌਕਰੀਆਂ ਦੇ ਰਹੇ, ਹਰ ਰੋਜ਼ ਨਿਯੁਕਤੀ ਪੱਤਰ ਮਿਲ ਰਹੇ ਆ। ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਕਿ ਪਲੱਸ 2 ਕੀਤੀ ਆ, ਉਹਦੀ ਯੋਗਤਾ ਦੇ ਆਧਾਰ ਤੇ ਹਜੇ ਤੱਕ ਤੁਸੀਂ ਨੌਕਰੀ ਤੋਂ ਵਾਂਝੇ ਆ?
ਹਾਂਜੀ, ਇੱਦਾਂ ਲੱਗਦਾ ਹੈਗਾ ਗਾ ਵੀ ਜਿਨ੍ਹਾਂ ਨੇ ਜਿੱਦਾਂ ਦੀ ਸਟੱਡੀ ਕੀਤੀ ਹੈ, ਜੇ ਪਲੱਸ 2 ਵਾਲੇ ਆ ਉਹਨਾਂ ਨੂੰ ਵੀ ਨੌਕਰੀ ਮਿਲਣੀ ਚਾਹੀਦੀ ਆ, ਜੇ ਕਿਸੇ ਦੀ ਜ਼ਿਆਦਾ ਸਟੱਡੀ ਕੀਤੀ ਹੈ ਤਾਂ ਉਹਨਾਂ ਨੂੰ ਵੀ ਉਹਦੀ ਯੋਗਤਾ ਅਨੁਸਾਰ ਮਿਲਣੀ ਚਾਹੀਦੀ ਹੈ ਜੋਬ। ਹਾਂਜੀ।
ਪਰ ਭਗਵੰਤ ਮਾਨ ਸਰਕਾਰ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਹਿੰਦੀ ਸੀ ਕਿ ਸਾਡੀ ਸਰਕਾਰ ਜਦੋਂ ਆ ਗਈ ਉਦੋਂ ਮਜ਼ਦੂਰਾਂ ਦੀ ਜ਼ਿੰਦਗੀ ਦੇ ਵਿੱਚ, ਖਾਸ ਕਰਕੇ ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆਊਗਾ, ਔਰ ਉਹ ਗੀਤ ਵੀ ਗਾਉਂਦੇ ਹੁੰਦੇ ਸੀ ਕਿ ਮਗਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਤੁਹਾਡੀ ਜ਼ਿੰਦਗੀ 'ਚ ਕੋਈ ਬਦਲਾਅ ਆਇਆ?
ਨਹੀਂ, ਇੱਦਾਂ ਤਾਂ ਹਾਲੇ ਤਾਈਂ ਕੋਈ ਬਦਲਾਅ ਨਹੀਂ ਆਇਆ ਹੈਗਾ ਗਾ। ਹਾਂਜੀ, ਮੈਂ ਪੋਸਟਾਂ ਵੀ ਭਰਦੀ ਹੈਗੀ ਆਂਗੀ, ਪੇਪਰ ਵੀ ਕਲੀਅਰ ਕੀਤੇ ਹੈਗੇ ਆ, ਟਰਾਇਲ ਵਗੈਰਾ ਵਧੀਆ ਕਲੀਅਰ ਕੀਤੇ ਹੈਗੇ, ਅਤੇ ਪਰ ਹਾਲੇ ਤਾਈਂ ਤਾਂ ਕੁਛ ਨਹੀਂ ਹੋਇਆ ਹੈਗਾ ਗਾ। ਨਹੀਂ ਮਿਲੀ ਗੀ।
ਅੱਛਾ ਭੈਣੇ, ਕਾਹਦੇ ਕਾਹਦੇ ਪੇਪਰ ਦਿੱਤੇ ਤੁਸੀਂ?
ਮੈਂ ਪੰਜਾਬ ਕਾਂਸਟੇਬਲ ਦੀ।
ਕਿੰਨੇ ਵਾਰ?
ਦੋ ਵਾਰੀ ਦਿੱਤੇ ਹੈਗੀ।
ਦੋ ਵਾਰ।
ਹਾਂਜੀ।
ਅੱਛਾ, ਰਿਜ਼ਲਟ ਤੇ ਗੱਲ ਖੜੀ ਆ ਕਿ ਮਤਲਬ ਕੁਆਲੀਫਾਈ ਨਹੀਂ ਹੋ ਰਹੀ?
ਹਾਂਜੀ, ਰਿਜ਼ਲਟ 'ਤੇ ਖੜ੍ਹੀ ਹੋਈ ਹੈਗੀ ਗੱਲ। ਕਈ ਵਾਰੀ ਮੈਰਿਟ ਜ਼ਿਆਦਾ ਹੋ ਜਾਂਦੀ ਹੈਗੀ, ਕਈ ਵਾਰੀ ਇੱਦਾਂ ਅਪ ਡਾਊਨ ਹੋ ਜਾਂਦੀ ਹੈਗੀ। ਹਾਂਜੀ।
ਅੱਛਾ ਭੈਣੇ, ਤੁਸੀਂ ਕਿਹਾ ਵੀ ਹਸਪਤਾਲ ਦੇ ਵਿੱਚ ਵੀ ਤੁਸੀਂ ਮਤਲਬ ਨਾਈਟ ਡਿਊਟੀ ਕਰਦੇ ਹੋ।
ਹਾਂਜੀ।
ਫਿਰ ਜਦੋਂ ਕਦੇ ਐਂ ਜੇ ਨਹੀਂ ਲੱਗਦਾ ਵੀ ਪੜ੍ਹਾਈ ਵੀ ਕਰ ਲਈ, ਨੌਕਰੀ ਵੀ ਨਹੀਂ ਮਿਲੀ ਤੇ ਰਾਤਾਂ ਨੂੰ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਧੱਕੇ ਖਾਣੇ ਪੈ ਰਹੇ ਆ, ਉਦੋਂ ਫਿਰ ਕਿਸ ਤਰ੍ਹਾਂ ਮਹਿਸੂਸ ਹੁੰਦਾ?
ਉਦੋਂ ਇੱਦਾਂ ਹੀ ਹੁੰਦਾ ਹੈਗਾ ਗਾ, ਸਰਕਾਰ ਬਾਰੇ ਸੋਚਦੇ ਹੈਗੇ ਆ ਕਿ ਵੀ ਉਹਨਾਂ ਨੂੰ ਕੁਝ ਚਾਹੀਦਾ ਹੈਗਾ ਗਾ ਕਰਨਾ ਸਾਡੇ ਵਰਗੇ ਵਾਸਤੇ ਵੀ। ਛੋਟੇ ਮੋਟੇ ਜਿਨ੍ਹਾਂ ਨੇ ਪਲੱਸ 2 10th ਹੁੰਦੀ ਹੈਗੀ, ਉਹਨਾਂ ਨੂੰ ਵੀ ਛੋਟੀ ਮੋਟੀ ਨੌਕਰੀ ਮਿਲਣੀ ਚਾਹੀਦੀ ਹੈਗੀ। ਜੋ ਫੈਮਿਲੀ ਹੁੰਦੀ ਹੈ, ਗਰੀਬ ਰੁਤਬੇ ਵਾਲੇ ਹੁੰਦੇ ਹੈਗੇ, ਜੋ ਉਹਨਾਂ ਦਾ ਥੋੜ੍ਹਾ ਬਹੁਤਾ ਗੁਜ਼ਾਰਾ ਹੋ ਸਕੇ, ਥੋੜ੍ਹਾ ਆਸਾਨੀ ਨਾਲ ਆਪਦੀ ਜ਼ਿੰਦਗੀ ਜਿਉਂ ਸਕਣ।
ਅੱਛਾ ਭੈਣੇ, ਸਰਕਾਰ ਨੇ ਨਾ ਸੱਤਾ ਦੇ ਵਿੱਚ ਆਉਣ ਤੋਂ ਪਹਿਲਾਂ ਇਹ ਕਿਹਾ ਸੀ ਕਿ ਅਸੀਂ 1000 ਰੁਪਈਆ ਮਹਿਲਾਵਾਂ ਨੂੰ ਆ ਜਿਹੜਾ ਰਸੋਈ ਖਰਚਾ ਦੇਵਾਂਗੇ, ਤੁਹਾਡੇ ਖਾਤੇ 'ਚ ਆਉਂਦਾ ਕੁਛ?
ਨਹੀਂ, ਹਾਲੇ ਤਾਈਂ ਤਾਂ ਕੁਛ ਨਹੀਂ ਆਇਆ ਹੈਗਾ ਜੀ।
2 ਸਾਲ ਹੋ ਗਏ ਸਰਕਾਰ ਬਣੀ ਨੂੰ। ਉਹਨਾਂ ਨੇ ਕਿਹਾ ਸੀ ਕਿ ਸਾਡੇ ਮੰਤਰੀ ਪਿੰਡਾਂ ਦੇ ਵਿੱਚ ਆ ਕੇ ਤੁਹਾਡੇ ਦੁੱਖ ਸੁੱਖ ਸੁਣਿਆ ਕਰਨਗੇ, ਤੁਹਾਡੀਆਂ ਦੁੱਖ ਤਕਲੀਫਾਂ ਜਾਣਿਆ ਕਰਨਗੇ। ਤੁਹਾਡੇ ਪਿੰਡ ਦਾ, ਤੁਹਾਡੇ ਇਲਾਕੇ ਦਾ ਐਮਐਲਏ ਆ, ਉਹ ਤੁਹਾਡੇ ਇਲਾਕੇ ਦੇ ਵਿੱਚ ਆ ਕੇ ਤੁਹਾਡੇ ਦੁੱਖ ਤਕਲੀਫ ਕਦੇ ਸੁਣ ਕੇ ਗਿਆ?
ਨਹੀਂ, ਕਦੇ ਨਹੀਂ ਦੇਖਿਆ ਹੈਗਾ ਗਾ ਕੋਈ ਸਾਡੇ ਇੱਧਰਲੀ ਸਾਈਡ ਵੀ ਆਉਂਦੇ ਹੈਗੇ ਹੈਗੇ। ਕੋਈ ਸੁਣਿਆ ਹੀ ਨਹੀਂ ਹੈਗਾ ਗਾ ਕੋਈ ਸਾਡੇ ਪਿੰਡ 'ਚ ਆ ਕੇ ਕੋਈ ਕੋਈ ਪੁੱਛਦਾ ਵੀ ਆ ਕਿਸੇ ਨੂੰ ਵੀ ਕਿੱਦਾਂ ਕਿੱਦਾਂ ਨਹੀਂ, ਕਿਸੇ ਨੂੰ ਵੀ ਪੁੱਛਦੇ ਹੈਗੇ।
ਅੱਛਾ ਭੈਣੇ, ਤੁਹਾਨੂੰ ਪਤਾ ਤੁਹਾਡੇ ਇਲਾਕੇ ਦਾ ਐਮਐਲਏ ਕੌਣ ਆ?
ਨਹੀਂ।
ਅੱਛਾ, ਮਤਲਬ
ਨਾਮ ਨਹੀਂ ਪਤਾ ਹੈਗਾ, ਪਹਿਲਾਂ ਸੀਗਾ ਸ਼ਾਇਦ।
ਅਮੋਲਕ ਸਿੰਘ ਆ।
ਹਾਂਜੀ।
ਮਤਲਬ ਕਿਉਂਕਿ ਜਦੋਂ ਪਿੰਡ 'ਚ ਹੀ ਨਹੀਂ ਆਏ, ਫਿਰ ਨਾਮ ਉਹਨਾਂ ਦਾ ਕੀ ਪਤਾ ਹੋਣਾ, ਹਨਾ?
ਹਾਂਜੀ।
ਅੱਛਾ ਭੈਣੇ, ਇਹ ਦੱਸਿਓ ਕਿ ਲਗਾਤਾਰ ਸਰਕਾਰ ਆ ਜਿਹੜੀ ਉਹ ਇਹ ਦਾਅਵਾ ਕਰ ਰਹੀ ਹੈ ਕਿ ਅਸੀਂ ਪੰਜਾਬ ਦੇ ਵਿੱਚ ਬਹੁਤ ਨੌਕਰੀਆਂ ਦੇਤੀਆਂ, ਲਗਾਤਾਰ ਇਹ ਕਹਿ ਰਹੇ ਕਿ ਵਿਕਾਸ ਦੀ ਕ੍ਰਾਂਤੀ ਕਰਤੀ। ਤੁਹਾਨੂੰ ਲੱਗਦਾ ਵੀ ਇਹ ਮਜ਼ਦੂਰਾਂ ਦੇ ਲਈ ਸਰਕਾਰ ਨੇ ਕੋਈ ਖਾਸ ਕਾਨੂੰਨ ਜਾਂ ਕੋਈ ਖਾਸ ਸਕੀਮ ਆ ਜਿਹੜੀ ਉਹ ਲੈ ਕੇ ਆਂਦੀ ਹੋਵੇ?
ਨਹੀਂ, ਹਾਲੇ ਤਾਈਂ ਦੇਖੀ ਨਹੀਂ, ਇੱਦਾਂ ਤਾਂ ਨਹੀਂ ਕੋਈ ਹੈਗੀ।
ਅੱਛਾ ਭੈਣੇ, ਇਹ ਦੱਸਿਓ ਕਿ ਹੁਣ 2024 ਦੇ ਇਲੈਕਸ਼ਨ ਆ ਰਹੇ ਆ, ਉਹਨਾਂ ਨੇ ਆਪਣੇ ਇਲਾਕੇ ਤੋਂ ਲੋਕ ਸਭਾ ਹਲਕਾ ਫਰੀਦਕੋਟ ਤੋਂ ਕਰਮਜੀਤ ਅਨਮੋਲ ਨੂੰ ਆ ਜਿਹੜਾ ਉਹ ਲੋਕ ਸਭਾ ਉਮੀਦਵਾਰ ਐਲਾਨਤਾ। ਤੁਹਾਨੂੰ ਲੱਗਦਾ ਵੀ ਕਿਤੇ ਨਾ ਕਿਤੇ ਆ ਜਿਹੜਾ ਲਗਾਤਾਰ ਇਲੈਕਸ਼ਨਾਂ ਦੇ ਨੇੜੇ ਜਾਂ ਸਟੰਟ ਖੇਡੇ ਜਾ ਰਹੇ ਆ ਜਾਂ ਜਿਹੜੇ ਇਹ ਕਲਾਕਾਰ ਲੈ ਕੇ ਆ ਰਹੇ ਆ, ਇਹਨਾਂ ਨੂੰ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਵੋਟਾਂ ਪਾਉਂਗੇ?
ਨਹੀਂ, ਮੈਨੂੰ ਨਹੀਂ ਲੱਗਦਾ ਕੋਈ ਇਹਨਾਂ ਨੂੰ ਦੁਬਾਰਾ ਵੋਟਾਂ ਪਾਊਗਾ। ਜਿੰਨਾ ਟਾਈਮ ਇਹ ਕਿਸੇ ਲਈ ਕਰਦੇ ਨਹੀਂ ਹੈਗੇ ਕਿ ਨੌਕਰੀਆਂ ਵਗੈਰਾ ਨਹੀਂ ਦਿੰਦੇ, ਉਹਨਾਂ ਟਾਈਮ ਨਹੀਂ ਕੋਈ ਵੀ ਇੱਦਾਂ ਕਰ ਸਕਦੇ।
ਨਹੀਂ, ਉਹ ਤਾਂ ਕਹਿੰਦੇ ਅਸੀਂ ਨੌਕਰੀਆਂ ਬਹੁਤ ਦੇਤੀਆਂ।
ਪਤਾ ਨਹੀਂ, ਸਾਡੇ ਤੇ ਇੱਥੇ ਹਲੇ ਬਹੁਤ ਘੱਟ ਸੁਣਦੇ ਹੈਗੇ ਆਂਗੇ। ਜੀ।
ਅੱਛਾ, ਬਾਈ ਜੀ ਹੁਣਾਂ ਨਾਲ ਗੱਲ ਕੀਤੀ, ਉਹ ਤਾਂ ਕਹਿੰਦੇ ਸਾਡੇ ਪਿੰਡ ਦੇ ਵਿੱਚ ਕਾਫੀ ਜਣਿਆਂ ਨੂੰ ਨੌਕਰੀ ਮਿਲ ਗਈ, ਪਰ ਤੁਸੀਂ ਕਿਤੇ ਨਾ ਕਿਤੇ ਵਾਂਝੇ ਰਹਿ ਗਏ। ਫਿਰ ਇਹ ਕਦੇ ਐਂ ਜੇ ਨਹੀਂ ਲੱਗਦਾ ਵੀ ਸਾਡਾ ਕੀ ਕਸੂਰ ਆ ਜੇ ਅਸੀਂ ਇੰਨਾ ਪੜ੍ਹ ਗਏ ਤਾਂ?
ਹਾਂਜੀ, ਇੱਦਾਂ ਲੱਗਦਾ ਹੈਗਾ ਜੀ।
ਭੈਣ ਭਰਾ ਭੈਣੇ ਕਿੰਨੇ ਹੋ ਤੁਸੀਂ?
ਅਸੀਂ ਤਿੰਨ ਭੈਣ ਭਰਾ ਸੀ।
ਪੜ੍ਹੇ ਹੀ ਹੋ ਸਾਰੇ?
ਹਾਂਜੀ, ਵੱਡੀ ਭੈਣ ਦੀ ਤਾਂ ਮੈਰਿਜ ਹੋਈ ਵੀ ਆ ਤੇ ਮੇਰਾ ਬ੍ਰਦਰ ਆ ਤੇ ਮੈਂ ਹੈਗੀ। ਹਾਂਜੀ।
ਬ੍ਰਦਰ ਕੀ ਕਰਦੇ ਆ?
ਉਹ ਵੀ ਇੱਦਾਂ ਹੀ ਬਸ ਕੰਮ ਕਰਦੇ ਹੈਗੇ, ਨਾਲ ਪੜ੍ਹਾਈ ਵੀ ਕਰੀ ਜਾਂਦੇ ਹੈਗੇ। ਓਪਨ ਹੀ ਕਰਦੇ ਹੈਗੇ ਉਹ ਵੀ।
ਅੱਛਾ, ਤੁਸੀਂ ਵੀ ਜੀਐਨਐਮ ਓਪਨ ਕਰਦੇ ਹੋ?
ਹਾਂਜੀ।
ਕਿੰਨਾ ਖਰਚਾ ਆ ਜਾਂਦਾ ਭੈਣੇ?
ਖਰਚਾ ਉਹਦੇ 'ਚ ਹੋ ਜਾਂਦਾ ਗਾ 60-70 ਹਜ਼ਾਰ ਰੁਪਈਆ ਹੋ ਜਾਂਦਾ ਸਾਲ ਦਾ ਹੀ।
ਸਾਲ ਦਾ?
ਹਾਂਜੀ, ਉਹ ਭਰਨਾ ਵੀ ਔਖਾ ਹੋ ਜਾਂਦਾ ਗਾ ਜਦੋਂ ਇੱਦਾਂ ਪੈਸੇ ਕਰਨੇ ਪੈਂਦੇ ਆ ਕਿ ਕੰਮ ਕਰ ਕਰਕੇ। ਹਾਂਜੀ।
ਕਿਉਂਕਿ ਅੱਗੇ ਭੈਣੇ ਕਣਕ ਦਾ ਸੀਜ਼ਨ ਆ ਜਾਣਾ, ਤੂੜੀ ਦਾ ਚੱਲੂਗਾ ਸੀਜ਼ਨ, ਫਿਰ ਉਦੋਂ ਵੀ ਨਾਲ ਘਰਦਿਆਂ ਦੇ ਕਰੋਗੇ ਕੰਮ?
ਹਾਂਜੀ, ਉਦੋਂ ਵੀ ਨਾਲ ਹੀ ਕਰਦੇ ਹੈਗੇ।
ਪੜ੍ਹਾਈ ਫਿਰ ਕਿਹੜੇ ਟਾਈਮ ਕਰਦੇ ਹੋ?
ਪੜ੍ਹਾਈ ਬਸ ਇੱਦਾਂ ਹੀ ਕਰ ਲਈਦੀ ਹੈਗੀ, ਟਾਈਮ ਕੱਢ ਕੇ ਕਰਨੀ ਪੈਂਦੀ ਹੈਗੀ ਹੈ ਜੀ। ਹਾਂਜੀ।
ਨਹੀਂ, ਕਦੇ ਨਾ ਕਦੇ ਇਹ ਨਹੀਂ ਲੱਗਦਾ ਕਿ ਪਲੱਸ 2 ਕਰ ਲਈ, ਉਦੋਂ ਰੁਜ਼ਗਾਰ ਨਹੀਂ ਮਿਲਿਆ ਤੇ ਹੁਣ ਜੀਐਨਐਮ ਕਰ ਰਹੇ ਆ ਵੀ ਪਤਾ ਨਹੀਂ ਰੁਜ਼ਗਾਰ ਮਿਲੂਗਾ ਕਿ ਨਹੀਂ ਮਿਲੂਗਾ, ਇੱਕ ਆਸ ਦੇ ਵਿੱਚ ਲੱਗੇ ਹੋਏ ਹੋ?
ਹਾਂਜੀ, ਇੱਕ ਆਸ ਹੀ ਹੈ ਬਸ ਵੀ ਸ਼ਾਇਦ ਇਹ ਕਰ ਲਈਏ, ਇਸ ਤੋਂ ਬਾਅਦ ਸ਼ਾਇਦ ਕੋਈ ਚਾਹੇ ਸਰਕਾਰੀ ਨਹੀਂ ਤਾਂ ਕੋਈ ਪ੍ਰਾਈਵੇਟ ਹੀ ਕੰਮ ਮਿਲ ਜਾਵੇ। ਇਸੇ ਆਸ 'ਚ ਹੀ ਕਰਦੇ ਹੈਗੇ ਆ ਜੀ। ਹਾਂਜੀ।
ਅੱਛਾ ਭੈਣੇ, ਲਾਸਟ ਸਵਾਲ ਤੁਹਾਡੇ ਨਾਲ, ਭਗਵੰਤ ਮਾਨ ਸਰਕਾਰ ਨੂੰ ਕੀ ਕਹਿਣਾ ਚਾਹੋਗੇ, ਜਿਨ੍ਹਾਂ ਨੇ ਕਿਹਾ ਸੀ ਕਿ ਅਸੀਂ ਬਦਲਾਅ ਲਿਆ ਦਾਂਗੇ ਨੌਜਵਾਨੀ ਦੀ ਜ਼ਿੰਦਗੀ 'ਚ, ਮਜ਼ਦੂਰਾਂ ਦੀ ਜ਼ਿੰਦਗੀ 'ਚ, ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਇਹੀ ਕਹਿਣਾ ਚਾਹਾਂਗੇ ਵੀ ਕਿ ਜਿਨ੍ਹਾਂ ਨੇ ਜਿੱਦਾਂ ਦੀ ਸਟੱਡੀ ਕੀਤੀ ਹੈਗੀ, ਉਹਨਾਂ ਨੂੰ ਉੱਦਾਂ ਦੀ ਉਹਦੀ ਯੋਗਤਾ ਅਨੁਸਾਰ ਮਿਲਣਾ ਚਾਹੀਦਾ ਰੁਜ਼ਗਾਰ, ਕਿਉਂਕਿ ਇੱਦਾਂ ਹੁਣ ਮੁੰਡੇ ਕੁੜੀਆਂ ਬਹੁਤ ਹੈਗੇ ਜਿਹੜੇ ਜਿਨ੍ਹਾਂ ਨੇ ਵਧੀਆ ਸਟੱਡੀ ਕੀਤੀ ਹੁੰਦੀ ਆ, ਪਰ ਉਹ ਨੌਕਰੀਆਂ ਤੋਂ ਵਾਂਝੇ ਹੁੰਦੇ ਹੈਗੇ। ਸਰਕਾਰ ਨੂੰ ਇਹ ਅਪੀਲ ਆ ਕਿ ਸਭ ਨੂੰ ਰੁਜ਼ਗਾਰ ਮਿਲਣਾ ਚਾਹੀਦਾ, ਹਰੇਕ ਪਰਿਵਾਰ ਵਿੱਚ ਇੱਕ ਇੱਕ ਜਣੇ ਨੂੰ ਤਾਂ ਨੌਕਰੀ ਮਿਲਣੀ ਹੀ ਚਾਹੀਦੀ ਹੈ। ਹਾਂਜੀ।
ਅੱਛਾ ਭੈਣੇ, ਕਿਉਂਕਿ ਨੌਜਵਾਨੀ ਵਿਹਲੀ ਹੋਣ ਕਰਕੇ ਨਸ਼ਿਆਂ ਵੱਲ ਬਹੁਤ ਵੱਧ ਰਹੀ ਹੈ, ਇਹ ਰੁਝਾਨ ਆ ਲਗਾਤਾਰ ਵੱਧ ਰਿਹਾ।
ਹਾਂਜੀ।
ਸਰਕਾਰ ਕਹਿੰਦੀ ਸੀ ਕਿ ਅਸੀਂ ਸੱਤਾ ਦੇ ਵਿੱਚ ਆਉਣ ਤੋਂ ਬਾਅਦ ਨਸ਼ਾ ਬੰਦ ਕਰ ਦਿਆਂਗੇ, ਤੁਹਾਨੂੰ ਲੱਗਦਾ ਕੋਈ ਨਸ਼ਾ ਕੰਟਰੋਲ ਹੈ?
ਨਹੀਂ, ਹਾਲੇ ਤਾਂ ਇੱਦਾਂ ਨਹੀਂ, ਕੋਈ ਵੀ ਕੰਟਰੋਲ ਨਹੀਂ ਹੋਇਆ ਹੈਗਾ ਗਾ।
ਤੁਹਾਡੇ ਪਿੰਡ ਦੇ ਵਿੱਚ ਕਿੰਨਾ ਕੁ ਆ?
ਸਾਡੇ ਪਿੰਡ 'ਚ ਵੀ ਹੈਗੇ ਕਾਫੀ ਇੱਦਾਂ ਦੇ ਮੁੰਡੇ ਹੈਗੇ ਹੈਗੇ ਜਿਹੜੇ ਵੀ ਨਸ਼ਾ ਕਰਦੇ ਹੈਗੇ ਆ ਜੀ। ਕੰਮ ਕੁੰਮ 'ਚ ਘੱਟ ਹੀ ਧਿਆਨ ਦਿੰਦੇ, ਪੜ੍ਹਾਈ ਵੱਲੀ ਨਹੀਂ ਹੈਗੇ ਗੇ, ਨਸ਼ਾ ਪੱਤਿਆਂ ਵੱਲੀ ਜ਼ਿਆਦਾ ਹੈਗੇ ਆ ਜੀ। ਹਾਂਜੀ।
ਨਹੀਂ, ਜਦੋਂ ਤੁਹਾਡੇ ਇਲਾਕੇ ਦਾ ਉਮੀਦਵਾਰ ਕਰਮਜੀਤ ਅਨਮੋਲ ਜੀ ਆਉਣਗੇ, ਉਹਨਾਂ ਨੂੰ ਫਿਰ ਕਰੋਗੇ ਸਵਾਲ?
ਹਾਂਜੀ, ਕਰਨੇ ਬਣਦੇ ਹੈਗੇ ਕਿ ਜਿੱਦਾਂ ਉਹ ਵੋਟਾਂ 'ਤੇ ਤਾਂ ਕਹਿੰਦੇ ਹੁੰਦੇ ਹੈਗੇ ਵੀ ਅਸੀਂ ਇਹ ਕਰਾਂਗੇ, ਨਸ਼ਾ ਛਡਾਵਾਂਗੇ ਅਤੇ ਨੌਕਰੀਆਂ ਦੇਵਾਂਗੇ, ਬਾਅਦ 'ਚ ਇੱਦਾਂ ਕੋਈ ਵੀ ਪੁੱਛਦਾ ਨਹੀਂ ਹੈਗਾ ਗਾ ਜੀ। ਹਾਂਜੀ।